ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10ਵੀਂ ਜਮਾਤ, ਸਿੰਘ ਸਾਹਿਤ ਮਾਲਾ ਕਵਿਤਾ ਭਾਗ।
ਕਵਿਤਾ ਭਾਗ ਸਾਹਿਤ ਮਾਲਾ ਕਿਤਾਬ ਦਾ, ਗੁਰਮਤਿ ਸੂਫੀ ਕਾਵਿ ਕਿੱਸਾ ਵੀਰ ਕਾਵਿ ਦਾ। ਗੁਰਮਤਿ ਕਾਵਿ ਦੇ ਚਾਰ ਕਵੀ ਖਾਸ ਨੇ: ਗੁਰੂ ਨਾਨਕ, ਗੁਰੂ ਅਮਰਦਾਸ, ਗੁਰੂ ਅਰਜਨ, ਭਾਈ ਗੁਰਦਾਸ।
ਗੁਰੂ ਨਾਨਕ ਦੇਵ ਜੀ ਤਿੰਨ ਰਚਨਾਵਾਂ ਨੇ: ਪਵਨ ਗੁਰੂ ਪਾਣੀ ਪਿਤਾ ਨਾਲ ਦੁਆਵਾਂ ਨੇ, ਸੋ ਕਿਉ ਮੰਦਾ ਆਖੀਐ ਗਗਨ ਮੇ ਥਾਲ ਨੇ, ਚੰਗਿਆਈਆਂ ਬੁਰਿਆਈਆਂ ਬੱਚਿਓ ਨਾਲ ਨੇ।
ਆਨੰਦ ਭਇਆ ਮੇਰੀ ਮਾਏ, ਗੁਰੂ ਅਮਰਦਾਸ ਜੀ ਕਹੋ, ਏ ਸ਼ਰੀਰਾ ਮੇਰਿਆ, ਕਿਰਪਾ ਕਰਕੇ ਬਖਸ਼ ਲੈ।
ਗੁਰੂ ਅਰਜਨ ਦੇਵ ਜੀ ਸਿੱਧਾ ਕਹਿੰਦੇ ਰੱਬ ਨੂੰ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਛੱਡੋ ਜੱਬ ਨੂੰ। ਮਿੱਠ ਬੋਲਣਾ ਜੀ ਹਰ ਸੱਜਣ ਰੱਬ ਨੂੰ ਕਹਿੰਦੇ ਨੇ, ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ ਰਹਿੰਦੇ ਨੇ।
ਸਤਿਗੁਰੂ ਨਾਨਕ ਪ੍ਰਗਟਿਆ ਦੇਖ ਪਰਾਈਆਂ ਚੰਗੀਆਂ ਨੇ। ਭਾਈ ਗੁਰਦਾਸ ਜੀ ਕਹਿੰਦੇ ਬਰਕਤਾਂ ਰੱਬ ਤੋਂ ਮੰਗੀਆਂ ਨੇ। ਆਪ ਭਲਾ ਸਭ ਜਗ ਭਲਾ ਹੋਰ ਅਕਿੱਤ ਨੇ। ਸਿੰਘ ਅਵਤਾਰ ਇਹ ਬੱਚੇ ਚਾਹੁੰਦੇ ਆਪਣਾਪਨ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।